ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਆਪਾਂ ਜਿਹੜੇ ਸੂਟ ਦੀ ਕਟਿੰਗ ਲੈ ਕੇ ਆਏ ਆ ਤੁਹਾਡੇ ਲਈ, ਉਹ ਹੈਗਾ ਜੀ semi stitch suit. ਦੇਖੋ, semi stitch suit ਦੇ ਵਿੱਚ ਪ੍ਰੋਬਲਮ ਆਉਂਦੀ ਆ ਭੈਣਾਂ ਨੂੰ ਕਟਿੰਗ ਦੇ ਵਿੱਚ, ਕਿਉਂਕਿ ਇੱਕ ਤਾਂ ਇਹਦਾ ਨੈਕ ਜਿਹੜਾ ਹੈਗਾ ਆਲਰੇਡੀ ਬਣਿਆ ਹੋਇਆ ਹੁੰਦਾਗਾ ਹਨਾ, ਤੇ ਬਾਹਾਂ ਜਿਹੜੀਆਂ ਹੈਗੀਆਂ ਨੇ ਇਹਦੀਆਂ ਅਟੈਚ ਹੀ ਹੋਈਆਂ ਹੁੰਦੀਆਂ ਨੇ, ਮਤਲਬ ਕਿ ਪੂਰਾ ਪੂਰਾ ਜਿਹਾ ਹੀ ਕੱਪੜਾ ਹੁੰਦਾ। ਹੁਣ ਦੇਖੋ, ਜੇ ਇਸ ਤਰੀਕੇ ਨਾਲ ਗਲਾ ਜਿਹੜਾ ਹੈਗਾ ਆਲਰੇਡੀ ਬਣਿਆ ਹੋਇਆ ਹੋਵੇ, ਉਹਦੇ ਵਿੱਚ ਆਪਾਂ ਤੀਰਾ ਕਿਸ ਹਿਸਾਬ ਨਾਲ ਲੈਣਾਗਾ, ਇਹਦੀ ਆਪਾਂ cutting semi stitch suit ਦੀ ਆਪਾਂ ਕਿਸ ਤਰੀਕੇ ਨਾਲ ਕਰਨੀ ਹੈਗੀ, ਠੀਕ ਹੈ, ਇਹ ਤੁਸੀਂ ਧਿਆਨ ਨਾਲ ਦੇਖਣਾ। ਇਹ ਸੂਟ ਜਿਹੜਾ ਹੈਗਾ ਲਾਈਨਿੰਗ ਵਾਲਾ। ਹੁਣ ਦੇਖੋ, ਲਾਈਨਿੰਗ ਵਾਲੇ ਸੂਟ ਦੇ ਵਿੱਚ ਖਾਸ ਕਰਕੇ ਪ੍ਰੋਬਲਮ ਆਉਂਦੀ ਆ ਵੀ ਲਾਈਨਿੰਗ ਜਿਹੜੀ ਹੈਗੀ ਆਪਾਂ ਇਹਦੇ ਉੱਪਰ ਕਿਸ ਤਰੀਕੇ ਨਾਲ ਸੈੱਟ ਕਰਕੇ ਰੱਖਣੀ ਹੈਗੀ, ਕਿਉਂਕਿ ਇਹਦਾ ਗਲਾ ਜਿਹੜਾ ਹੈਗਾ ਆਲਰੇਡੀ ਬਣਿਆ ਹੋਇਆ।
ਸਲਾਈਆਂ ਜਿਹੜੀਆਂ ਹੈਗੀਆਂ ਨੇ ਉਹ ਖੋਲਣੀਆਂ ਨੇ, ਬਾਹਾਂ ਆਪਾਂ ਅਲੱਗ ਤੋਂ ਕਰ ਲੈਣੀਆਂ ਨੇ, ਮੋਢੇ ਨੇ ਜਿਹੜੇ ਉਹ ਅਲੱਗ ਤੋਂ ਕਰ ਲੈਣੇ ਆ, ਠੀਕ ਹੈ ਜੀ। ਆਪਾਂ ਸਾਰੇ ਸੂਟ ਦੀਆਂ ਜਿਹੜੀਆਂ ਸਲਾਈਆਂ ਹੈਗੀਆਂ ਨੇ ਉਹ ਉਧੇੜ ਲਈਆਂ ਨੇ, ਠੀਕ ਹੈ ਜੀ। ਜੇ ਹੁਣ ਤੁਹਾਡਾ ਬੈਕ ਔਰ ਫਰੰਟ ਦੋਨੋਂ ਨੈਕ ਬਣੇ ਹੋਏ ਨੇ ਤਾਂ ਤੁਸੀਂ ਇਹਦੇ ਵਿੱਚ ਤੀਰਾ ਜਿਹੜਾ ਹੈਗਾ ਉਹ ਕਿਸ ਹਿਸਾਬ ਨਾਲ ਲੈਣਾ। ਦੇਖੋ, ਮੇਰਾ ਇਹਦੇ ਵਿੱਚ ਸਿਰਫ ਫਰੰਟ ਨੈਕ ਹੀ ਬਣਿਆ ਹੋਇਆ ਹੈਗਾ ਤੇ ਮੈਂ ਉਹਦਾ ਜਿਹੜਾ ਹੈਗਾ ਉਹ ਸਿੰਪਲ ਤਰੀਕੇ ਨਾਲ ਵੀ ਆਪਾਂ ਲੈ ਸਕਦੇ ਤੀਰਾ, ਪਰ ਜੇ ਤੁਹਾਡੇ ਦੋਨੋਂ ਨੈਕ ਬਣੇ ਹੋਏ ਨੇ, ਬੈਕ ਵਾਲਾ ਔਰ ਫਰੰਟ ਵਾਲਾ, ਤਾਂ ਆਪਾਂ ਕੀ ਕਿਵੇਂ ਲੈਣਾ ਤੀਰਾ। ਦੇਖੋ, ਆਪਾਂ ਦੇਖੋ ਕੀ ਕਰਨਾ, ਆਪਾਂ ਕੋਈ ਵੀ ਵਾਈਟ ਪੇਪਰ ਜਿਹੜਾ ਹੈਗਾ ਨੀਚੇ ਰੱਖ ਲੈਣਾ ਇਸ ਤਰੀਕੇ ਨਾਲ ਸੂਟ ਦੇ, ਤਾਂ ਕਿ ਜਿਹੜਾ ਹੈਗਾ ਆਪਾਂ ਨੂੰ ਨਿਸ਼ਾਨੀ ਲਗਾ ਸਕੀਏ ਵੀ ਆਪਾਂ ਤੀਰਾ ਜਿਹੜਾ ਹੈਗਾ ਉਹ ਕਿਵੇਂ ਲੈਣਾ, ਠੀਕ ਹੈ ਜੀ। ਇੱਦਾਂ ਤੁਸੀਂ ਕੋਈ ਵੀ ਪੇਪਰ ਨੀਚੇ ਰੱਖ ਕੇ ਇਹਦੇ ਸੈੱਟ ਕਰ ਲਓ, ਠੀਕ ਹੈ। ਹੁਣ ਆਪਾਂ ਨੂੰ ਤੀਰਾ ਮੈਂ ਤੁਹਾਨੂੰ ਦੱਸਦੀ ਵੀ ਆਪਾਂ ਕਿਵੇਂ ਲੈਣਾ ਹੁੰਦਾਗਾ। ਹੁਣ ਦੇਖੋ, ਇਹ ਮੈਂ ਵਿਦਆਊਟ ਲਾਈਨਿੰਗ ਜੇ ਤੁਹਾਡਾ ਸੂਟ ਹੋਵੇ ਉਸ ਹਿਸਾਬ ਨਾਲ ਦੱਸ ਰਹੀ ਹਾਂ ਤੁਹਾਨੂੰ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਦੇਖੋ ਜਿਹੜਾ ਆਪਣਾ ਗਲਾ ਬਣਿਆ ਹੋਇਆ ਨਾ, ਗਲੇ ਤੋਂ ਜਿਹੜਾ ਹੈਗਾ ਆਪਾਂ ਇਸ ਤਰੀਕੇ ਨਾਲ ਪਹਿਲਾਂ ਆਪਾਂ ਇੱਕ ਸਿੱਧਾ ਨਿਸ਼ਾਨ ਲਗਾ ਲੈਣਾ, ਇਹ ਐਦਾਂ ਕਰਕੇ, ਠੀਕ ਹੈ। ਇਹ ਮੈਂ ਵਾਈਟ ਪੇਪਰ ਤਾਂ ਹੀ ਰਖਵਾਇਆ ਨੀਚੇ, ਠੀਕ ਹੈ।
ਤੇ ਹੁਣ ਆਪਾਂ ਕੀ ਕਰਨਾ, ਇੱਥੋਂ ਜਿਹੜਾ ਹੈਗਾ ਆਪਾਂ ਇੰਚੀ ਟੇਪ ਨਾਲ ਜਿੰਨਾ ਵੀ ਤੀਰਾ ਲੈਣਾ ਆਪਾਂ ਇੱਥੇ ਆਪਾਂ ਇੰਚੀ ਟੇਪ ਰੱਖ ਲਓ ਤੇ ਉਸ ਹਿਸਾਬ ਨਾਲ ਜਿਹੜੇ ਹੈਗੇ ਨੇ ਆਪਣੇ ਮੋਢੇ ਨਿਕਲੇ ਆਉਣਗੇ, ਠੀਕ ਹੈ। ਦੇਖੋ, ਹੁਣ ਉੱਦਾਂ ਗਲੇ ਕਰਕੇ ਪਤਾ ਨਹੀਂ ਲੱਗਦਾ ਹੁੰਦਾ। ਹੁਣ ਦੇਖੋ, ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਅਠਾਰਾਂ ਇੰਚ, ਠੀਕ ਹੈ। ਤੇ ਇਸ ਤਰੀਕੇ ਨਾਲ ਮੈਂ ਇਹਨਾਂ ਦਾ ਤੀਰਾ ਲਵਾਂਗੀ ਜੀ ਸਾਢੇ ਛੇ ਇੰਚ, ਕਿਉਂਕਿ ਇਹਨਾਂ ਦਾ ਬੈਕ ਵਾਲਾ ਜਿਹੜਾ ਗਲਾ ਹੈਗਾ ਉਹ ਕਾਫੀ ਛੋਟਾ ਹੈਗਾ, ਇਹਨਾਂ ਦਾ ਚਾਰ ਪੰਜ ਇੰਚ ਜਿਹੜਾ ਹੈਗਾ ਬੈਕ ਵਾਲਾ ਨੈਕ ਹੈ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਸਾਢੇ ਛੇ ਇੰਚ ਇਹਨਾਂ ਦਾ ਤੀਰਾ ਲੈ ਲੈਣਾ। ਇਹ ਦੇਖੋ, ਹੁਣ ਆਹ ਸਾਢੇ ਛੇ ਆਪਾਂ ਤੀਰਾ ਲੈ ਲਿਆ ਤਾਂ ਆਪਣੇ ਮੋਢੇ ਜਿਹੜੇ ਹੈਗੇ ਨੇ ਉਹ ਐਨੇ ਨਿਕਲੇ, ਠੀਕ ਹੈ, ਉੱਪਰੋਂ ਚੌੜੇ ਸਾਢੇ ਤਿੰਨ ਇੰਚ ਨਿਕਲੇ, ਠੀਕ ਹੈ। ਆਪਾਂ ਨੂੰ ਜ਼ਿਆਦਾ ਚੱਕਰ ਵਿੱਚ ਪੈਣ ਦੀ ਲੋੜ ਨਹੀਂ ਹੁੰਦੀ, ਬਸ ਜਿੰਨਾ ਤੁਹਾਡਾ ਗਲਾ ਹੈਗਾ ਇਸ ਤਰੀਕੇ ਨਾਲ ਸਾਹਮਣੇ ਨਿਸ਼ਾਨ ਲਗਾਓ ਤੇ ਉੱਥੋਂ ਆਪਣਾ ਤੀਰਾ ਜਿਹੜਾ ਹੈਗਾ ਉਹ ਨਾਪ ਲਓ ਤੁਸੀਂ, ਠੀਕ ਹੈ ਜੀ। ਤੇ ਦੇਖੋ, ਇਹ ਆਪਣਾ ਸੂਟ ਹੈਗਾ ਲਾਈਨਿੰਗ ਵਾਲਾ। ਮੈਂ ਤੁਹਾਨੂੰ ਜੇ ਬਿਨਾਂ ਲਾਈਨਿੰਗ ਵਾਲਾ ਸੂਟ ਹੋਵੇ ਤਾਂ ਇਸ ਤਰੀਕੇ ਨਾਲ ਤੁਸੀਂ ਨਿਸ਼ਾਨ ਲਗਾ ਸਕਦੇ ਹੋ, ਠੀਕ ਹੈ। ਇਹ ਐਦਾਂ ਇਹਦਾ ਤੀਰਾ ਲੈ ਸਕਦੇ ਹੋ।
ਤੇ ਹੁਣ ਆਪਾਂ ਤੁਹਾਨੂੰ ਲਾਈਨਿੰਗ ਵਾਲੇ ਸੂਟ ਦੇ ਵਿੱਚ ਆਪਾਂ ਸੈਮੀ ਸਟਿਚ ਦੇ ਵਿੱਚ ਤੀਰਾ ਕਿਵੇਂ ਲੈਣਾ ਹੁੰਦਾ ਉਹ ਦੱਸਾਂਗੇ, ਠੀਕ ਹੈ। ਆਪਾਂ ਦੋਨੋਂ ਪੱਲੇ ਜਿਹੜੇ ਹੈਗੇ ਨੇ ਉਹ ਇਸ ਤਰੀਕੇ ਨਾਲ ਸੈੱਟ ਕਰਕੇ ਰੱਖ ਲੈਣੇ ਨੇ। ਹੁਣ ਦੇਖੋ, ਜਿਹੜਾ ਮੇਰਾ ਇਹ ਸੂਟ ਹੈਗਾ ਇਹਦਾ ਬੈਕ ਵਾਲਾ ਜਿਹੜਾ ਨੈਕ ਹੈਗਾ ਉਹ ਨਹੀਂ ਬਣਿਆ ਹੋਇਆ, ਸਿਰਫ ਫਰੰਟ ਵਾਲਾ ਨੈਕ ਹੀ ਬਣਿਆ ਹੋਇਆ ਹੈਗਾ। ਜੇ ਤੁਹਾਡੇ semi stitch suit ਦੇ ਵਿੱਚ ਦੋਨੋਂ ਗਲੇ ਬਣੇ ਹੋਏ ਨੇ ਤਾਂ ਜਿਵੇਂ ਮੈਂ ਤੁਹਾਨੂੰ ਪਿੱਛੇ ਦੱਸਿਆਗਾ ਤੁਸੀਂ ਉਸ ਤਰੀਕੇ ਨਾਲ ਉਹਦਾ ਤੀਰਾ ਲੈ ਸਕਦੇ ਹੋ, ਠੀਕ ਹੈ ਜੀ।
ਹੁਣ ਦੇਖੋ, ਇਹਦਾ ਜਿਹੜਾ ਜਿੰਨਾ ਵੀ ਘੇਰਾ ਹੈਗਾ ਸੀ, ਮੈਂ ਉਸ ਤਰੀਕੇ ਨਾਲ ਹੀ ਫੋਲਡ ਕਰਕੇ ਰੱਖ ਲਿਆ, ਕਿਉਂਕਿ ਬਾਹਾਂ ਤਾਂ ਇਹਦੀਆਂ ਸਾਈਡ ਤੇ ਹੀ ਲੱਗੀਆਂ ਹੋਈਆਂ ਸੀ, ਉਹ ਆਪਾਂ ਉਤਾਰਤੀਆਂ ਸੀ, ਸਾਰਾ ਆਪਾਂ ਉਧੇੜ ਲਿਆ ਸੀ ਸੂਟ।
ਠੀਕ ਹੈ, ਦੇਖੋ ਇਹਦਾ ਬੈਕ ਵਾਲਾ ਜਿਹੜਾ ਨੈਕ ਹੈਗਾ ਉਹ ਨਹੀਂ ਬਣਿਆ ਹੋਇਆ ਹੈਗਾ। ਜੇ ਆਪਾਂ ਬੈਕ ਵਾਲਾ ਨੈਕ ਨਹੀਂ ਬਣਿਆ ਹੋਇਆ semi stitch suit ਦੇ ਵਿੱਚ, ਤਾਂ ਆਪਾਂ ਬੈਕ ਵਾਲੇ ਨੈਕ ਤੋਂ ਵੀ ਆਪਾਂ ਤੀਰਾ ਨਾਪ ਸਕਦੇ ਹੁੰਦੇ ਆ, ਠੀਕ ਹੈ ਜੀ। ਹੁਣ ਇਹਦੇ ਵਿੱਚ ਬਣਿਆ ਨਹੀਂ ਹੋਇਆ, ਮੈਂ ਤੁਹਾਨੂੰ ਉਸੇ ਹਿਸਾਬ ਨਾਲ ਦੱਸਿਆ ਵੀ ਜੇ ਦੋਨੋਂ ਗਲੇ ਆਪਣੇ semi stitch ਬਣੇ ਹੋਏ ਹੋਣ ਨਾ, ਠੀਕ ਹੈ, ਫਿਰ ਆਪਾਂ ਉਸੇ ਹਿਸਾਬ ਨਾਲ ਜਿਹੜਾ ਹੈਗਾ ਉਹ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਆਪਾਂ ਪੱਲਾ ਜਿਹੜੇ ਹੈਗੇ ਦੋਨੋਂ ਸੈੱਟ ਕਰਕੇ ਰੱਖ ਲਏ। ਤੇ ਹੁਣ ਦੇਖੋ, ਤੁਸੀਂ ਮੇਰੇ ਪਿਛਲੀ ਵੀਡੀਓ ਲਾਈਨਿੰਗ ਵਾਲੇ ਸੂਟ ਦੀਆਂ ਦੇਖੀਆਂ ਹੀ ਹੋਣੀਆਂ, ਤੇ ਆਪਾਂ ਲਾਈਨਿੰਗ ਜਿਹੜੀ ਹੈਗੀ ਆ ਉਹ ਇਸ ਤਰੀਕੇ ਨਾਲ ਆਪਾਂ ਫੋਲਡ ਕਰਕੇ ਰੱਖਦੇ ਆ ਅੱਧਾ ਅੱਧਾ ਇੰਚ, ਠੀਕ ਹੈ। ਆਪਾਂ ਲਾਈਨਿੰਗ ਜਿਹੜੀ ਹੈਗੀ ਆ ਬੰਦ ਵਾਲੀ ਸਾਈਡ ਤੋਂ ਅੱਧਾ ਅੱਧਾ ਇੰਚ ਫੋਲਡ ਕਰ ਲਈ ਆ। ਇਹ ਆਪਣੇ ਦੋ ਪੱਲੇ ਨੇ, ਠੀਕ ਹੈ ਜੀ। ਇਸ ਤਰੀਕੇ ਨਾਲ ਦੋ ਪੱਲੇ ਨੇ ਆਪਣੇ। ਆਪਾਂ ਕੀ ਕੀਤਾ, ਇਹਦੇ ਉੱਪਰ ਚੰਗੀ ਤਰ੍ਹਾਂ ਪ੍ਰੈਸ ਲਾ ਲਈ ਆ, ਇਹ ਐਦਾਂ ਫੋਲਡ ਕਰ ਲਈ ਆ ਲਾਈਨਿੰਗ, ਠੀਕ ਹੈ, ਕਿਉਂਕਿ ਇਹਦੇ ਲਾਈਨਿੰਗ ਦੇ ਵਿੱਚ ਆਪਾਂ ਨੂੰ ਲੂਜ਼ਿੰਗ ਜਿਹੜੀ ਹੈਗੀ ਆ ਉਹ ਚਾਹੀਦੀ ਹੁੰਦੀ ਆ ਜ਼ਰੂਰ, ਠੀਕ ਹੈ। ਲੂਜ਼ਿੰਗ ਲਈ ਆਪਾਂ ਕੀ ਕੀਤਾ, ਫਿਰ ਆਪਾਂ ਅੱਧਾ ਅੱਧਾ ਇੰਚ ਏਦਾਂ ਲਾਈਨਿੰਗ ਫੋਲਡ ਕਰਤੀ ਤੇ ਇਹਨੂੰ ਬਿਲਕੁਲ ਆਹ ਕਿਨਾਰੀ ਹੈ ਜਿਹੜੀ ਆਪਣੀ ਸੂਟ ਦੀ, ਠੀਕ ਹੈ, ਜਿੱਧਰੋਂ ਬੰਦ ਵਾਲੀ ਸਾਈਡ, ਆਪਾਂ ਬਸ ਇਹਦੇ ਨਾਲ ਮੈਚ ਕਰਕੇ ਹੀ ਰੱਖ ਲੈਣਾ। ਹੁਣ ਜਿਹੜੀ ਆਪਣੀ ਵੱਧ ਰੱਖਣੀ ਆ ਉਹ ਲਾਈਨਿੰਗ, ਉਹ ਆਲਰੇਡੀ ਆਪਣੀ ਪਹਿਲਾਂ ਹੀ ਹੋ ਗਈ, ਹੁਣ ਆਪਾਂ ਨੂੰ ਲੂਜ਼ਿੰਗ ਦੇਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਇਹ ਇਸ ਤਰੀਕੇ ਨਾਲ ਪੱਲਾ ਜਿਹੜਾ ਹੈਗਾ ਆਪਾਂ ਸੈੱਟ ਕਰਕੇ ਰੱਖ ਲੈਣਾ, ਬਿਲਕੁਲ ਪੱਲੇ ਦੇ ਨਾਲ ਆਪਾਂ ਮਿਲਾ ਕੇ ਰੱਖਣੀ ਆ ਲਾਈਨਿੰਗ। ਹੁਣ ਆਪਾਂ ਜਿਹੜੇ ਨਿਸ਼ਾਨ ਹੈਗੇ ਨੇ ਬਸ ਆਪਾਂ ਇਸ ਤਰੀਕੇ ਨਾਲ ਹੀ ਲਗਾਈ ਜਾਣੇ ਨੇ, ਬਿਲਕੁਲ ਸੂਟ ਤੋਂ ਹੀ ਆਪਾਂ ਜਿਹੜੀ ਲਾਈਨਿੰਗ ਹੈਗੀ ਉਹ ਲੂਜ਼ਿੰਗ ਆਪਾਂ ਆਲਰੇਡੀ ਦੇ ਚੁੱਕੇ ਹਾਂ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਬਿਲਕੁਲ ਨਾਲ ਮਿਲਾ ਕੇ ਹੀ ਲਾਈਨਿੰਗ ਰੱਖ ਲਓ ਔਰ ਨਿਸ਼ਾਨ ਜਿਹੜੇ ਹੈਗੇ ਨੇ ਬਸ ਆਪਣੇ ਨਾਰਮਲ ਕੁੜਤੀ ਵਾਂਗੂ ਜਿਹੜੇ ਹੈਗੇ ਨੇ ਆਪਾਂ ਲਗਾ ਲੈਣੇ ਨੇ, ਠੀਕ ਹੈ। ਹੁਣ ਦੇਖੋ, ਬਸ ਮੈਂ ਤੁਹਾਨੂੰ, ਤੁਸੀਂ ਧਿਆਨ ਰੱਖਣਾ, ਆਪਾਂ ਪੱਲੇ ਜਿਹੜੇ ਹੈਗੇ ਨੇ ਬਿਲਕੁਲ ਲਾਈਨਿੰਗ ਦੇ ਨਾਲ ਮਿਲਾ ਕੇ ਹੀ ਰੱਖਣੇ ਨੇ। ਬਸ ਹੁਣ ਜਿਹੜੀ ਨਿਸ਼ਾਨੀ ਹੈਗੀ ਆ ਉਹ ਇੱਕ ਤਰ੍ਹਾਂ ਨਾਲ ਆਪਣੇ ਸੂਟ ਤੋਂ ਹੀ ਲੱਗ ਰਹੀ ਹੈ, ਠੀਕ ਹੈ। ਹੁਣ ਦੇਖੋ, ਲਾਈਨਿੰਗ ਵਾਲੇ ਸੂਟ ਦੇ ਵਿੱਚ ਹਿਸਾਬ ਆ ਜਾਂਦਾ ਹੁੰਦਾਗਾ ਵੀ ਆਪਾਂ ਇਹਦੀ ਜਿਹੜੀ ਹੈਗੀ ਆਪਾਂ ਲਾਈਨਿੰਗ, ਮਤਲਬ ਲਾਈਨਿੰਗ ਦੇ ਹਿਸਾਬ ਨਾਲ ਆਪਾਂ ਤੀਰਾ ਲੈ ਸਕਦੇ ਹੁੰਦੇ ਆ, ਠੀਕ ਹੈ। ਤੇ ਇੱਥੋਂ ਆਪਾਂ ਤੀਰਾ ਲੈ ਲੈਣਾ ਜੀ ਸਾਢੇ ਛੇ, ਠੀਕ ਹੈ। ਤੇ ਆਪਾਂ ਇਹਨਾਂ ਦਾ ਮੋਢਾ ਵੀ ਮੋਢਾ ਲਵਾਂਗੇ ਜੀ ਸੱਤ ਇੰਚ, ਠੀਕ ਹੈ। ਔਰ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਸਾਢੇ ਚੌਦਾਂ ਇੰਚ ਤੇ, ਠੀਕ ਹੈ। ਔਰ ਚਾਕ ਜਿਹੜੇ ਹੈਗੇ ਨੇ ਉਹ ਰੱਖਾਂਗੇ ਆਪਾਂ ਬਾਈ ਇੰਚ ਤੇ, ਠੀਕ ਹੈ। ਉਹ ਤੋਂ ਤੁਸੀਂ ਆਪਣੇ ਹਿਸਾਬ ਨਾਲ ਵੀ ਰੱਖ ਸਕਦੇ ਹੋ। ਹੁਣ ਦੇਖੋ, ਆਪਾਂ ਤੀਰਾ ਲਿਆ ਸੀ ਸਾਢੇ ਛੇ, ਆਪਾਂ ਨੀਚੇ ਇੱਕ ਸਾਢੇ ਛੇ ਤੇ ਪਹਿਲਾਂ ਨਿਸ਼ਾਨ ਲਗਾ ਲਵਾਂਗੇ ਇਹਦੀ ਸੇਧ ਦੇ ਵਿੱਚ, ਠੀਕ ਹੈ। ਤੇ ਫਿਰ ਆਪਾਂ ਇਹਨੂੰ ਘਟਾ ਕੇ ਅੱਧਾ ਇੰਚ ਛੇ ਤੇ ਕਰ ਦੇਵਾਂਗੇ, ਠੀਕ ਹੈ ਜੀ। ਹੁਣ ਦੇਖੋ, ਜਿਹੜਾ ਸਾਢੇ ਛੇ ਵਾਲਾ ਨਿਸ਼ਾਨ ਆ ਉਹਨੂੰ ਆਪਾਂ ਇਸ ਤਰੀਕੇ ਨਾਲ ਸਟ੍ਰੇਟ ਮਿਲਾ ਲਵਾਂਗੇ, ਤੇ ਜਿਹੜਾ ਛੇ ਵਾਲਾ ਨਿਸ਼ਾਨ ਆ ਉਹਨੂੰ ਇਦਾਂ ਟੇਢਾ ਕਰ ਦੇਵਾਂਗੇ, ਠੀਕ ਹੈ। ਹੁਣ ਜਿਹੜਾ ਆਪਾਂ ਅੱਧਾ ਇੰਚ ਘਟਾਇਆ, ਇਹ ਘਟਾਉਣਾ ਬਹੁਤ ਜ਼ਰੂਰੀ ਹੁੰਦਾਗਾ, ਠੀਕ ਹੈ ਜੀ। ਮੈਨੂੰ ਨਾ ਇੱਕ ਭੈਣ ਨੇ ਪੁੱਛਿਆ ਸੀਗਾ ਵੀ ਆਪਾਂ ਇੱਥੋਂ ਘਟਾਉਣਾ ਕਿਉਂ ਜ਼ਰੂਰੀ ਹੁੰਦਾ। ਦੇਖੋ ਮੋਢੇ ਜਿਹੜੇ ਹੈਗੇ ਨੇ ਉਹ ਆਪਣੇ ਚੌੜੇ ਹੁੰਦੇ ਨੇਗੇ, ਇੱਥੋਂ ਆ ਕੇ ਜਿਹੜੀ ਹੈਗੀ ਆਪਣੀ ਫਿਟਿੰਗ ਵੀ ਥੋੜੀ ਜਿਹੀ ਜਿਹੜੀ ਹੈਗੀ ਆ ਉਹ ਘਟਦੀ ਜਾਂਦੀ ਹੁੰਦੀ ਹੈ। ਤੁਸੀਂ ਦੇਖੋ ਅੰਡਰ ਆਰਮਸ ਦੇ ਨੀਚੋਂ, ਇਸ ਲਈ ਆਪਾਂ ਨੂੰ ਅੱਧਾ ਇੰਚ ਜਿਹੜਾ ਹੈਗਾ ਘਟਾਉਣਾ ਪੈਂਦਾ ਹੁੰਦਾ, ਨਹੀਂ ਤਾਂ ਫਿਰ ਇੱਥੇ ਫਲਾਵਟ ਹੋਣ ਲੱਗ ਜਾਂਦੀ ਹੈ, ਠੀਕ ਹੈ ਜੀ। ਤੇ ਇੱਕ ਮੈਨੂੰ ਭੈਣ ਨੇ ਇਹ ਵੀ ਪੁੱਛਿਆ ਸੀਗਾ ਕਿ ਬੈਕ ਵਾਲੇ ਤੀਰੇ ਦੇ ਵਿੱਚ ਆਪਾਂ ਕਾਟ ਪਾਉਣੀ ਹੁੰਦੀ ਆ, ਮਤਲਬ ਬੈਕ ਵਾਲੇ ਮੋਢੇ ਦੇ ਵਿੱਚ। ਦੇਖੋ ਬੈਕ ਵਾਲੇ ਮੋਢੇ ਦੇ ਵਿੱਚ ਕਾਟ ਨਹੀਂ ਪੈਂਦੀ ਹੁੰਦੀ, ਜੇ ਤੁਸੀਂ ਕਾਟ ਪਾਓਗੇ ਤਾਂ ਤੁਹਾਡੇ ਖਿੱਚ ਪਊਗੀ ਫਿਰ, ਠੀਕ ਹੈ। ਕਾਟ ਨਹੀਂ ਪੈਂਦੀ ਹੁੰਦੀ, ਸਿਰਫ ਫਰੰਟ ਵਾਲੇ ਪੱਲੇ ਤੇ ਹੀ ਪੈਂਦੀ ਹੁੰਦੀ ਹੈ, ਠੀਕ ਹੈ ਜੀ। ਤੇ ਆਪਾਂ ਏਦਾਂ ਜਿਹੜਾ ਆਪਾਂ ਅੱਧਾ ਇੰਚ ਘਟਾ ਕੇ ਲਗਾਇਆ ਨਾ, ਉਹ ਤੋਂ ਹੀ ਆਪਾਂ ਇਸ ਤਰੀਕੇ ਨਾਲ ਪੌਣੇ ਇੰਚ ਤੇ ਨਿਸ਼ਾਨ ਲਗਾਵਾਂਗੇ ਫਰੰਟ ਵਾਲੇ ਪੱਲੇ ਦੀ ਜਿਹੜੀ ਕਾਟ ਪਾਉਣੀ ਆ, ਠੀਕ ਹੈ। ਤੇ ਬੈਕ ਵਾਲੇ ਪੱਲੇ ਦੀ ਪਾਵਾਂਗੇ ਜੀ ਪੌਣੇ ਦੋ ਇੰਚ ਤੇ, ਠੀਕ ਹੈ। ਹੁਣ ਆਪਣਾ ਮੋਢਾ ਸੀਗਾ ਸੱਤ ਇੰਚ ਤੇ ਆਪਾਂ ਇਸ ਤਰੀਕੇ ਨਾਲ ਸਾਢੇ ਤਿੰਨ ਤੇ ਇਹਦਾ ਹਾਫ ਕਰ ਲਵਾਂਗੇ ਮੋਢੇ ਦਾ, ਠੀਕ ਹੈ। ਹੁਣ ਇਹਨਾਂ ਦੀ ਫਿਟਿੰਗ ਹੈਗੀ ਸੀ ਜੀ, ਇਹਨਾਂ ਦੀ ਫਿਟਿੰਗ ਹੈਗੀ ਸੀ ਅਠਾਰਾਂ ਇੰਚ ਤੇ ਆਪਾਂ ਨੌ ਇੰਚ ਤੇ ਨਿਸ਼ਾਨ ਲਗਾ ਲਵਾਂਗੇ ਇਹ ਏਦਾਂ, ਠੀਕ ਹੈ। ਅਠਾਰਾਂ ਦਾ ਹਾਫ ਆਪਾਂ ਨੌ ਇੰਚ ਤੇ ਨਿਸ਼ਾਨ ਲਗਾ ਲਵਾਂਗੇ। ਤੇ ਇਹਨਾਂ ਦੀ ਕਮਰ ਤੋਂ ਫਿਟਿੰਗ ਹੈਗੀ ਹੈ ਜੀ ਸੋਲਾਂ ਇੰਚ, ਠੀਕ ਹੈ। ਇੱਥੇ ਆਪਾਂ ਅੱਠ ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਦੇਖੋ ਇਹਨਾਂ ਦੇ ਪਲੇਟਾਂ ਪੈਣੀਆਂ ਨਹੀਂ ਹੈਗੀਆਂ, ਇਸੇ ਲਈ ਆਪਾਂ ਅੱਠ ਇੰਚ ਤੇ ਹੀ ਨਿਸ਼ਾਨ ਲਗਾ ਲਿਆ, ਕਿਉਂਕਿ ਸੋਲਾਂ ਇਹਨਾਂ ਦੀ ਫਿਟਿੰਗ ਆਪਾਂ ਅੱਠ ਇੰਚ ਤੇ ਨਿਸ਼ਾਨ ਲਗਾ ਲਿਆ। ਜੇ ਇਹਨਾਂ ਦੇ ਪਲੇਟਾਂ ਪੈਣੀਆਂ ਹੁੰਦੀਆਂ ਤਾਂ ਆਪਾਂ ਸਤਾਰਾਂ ਤੇ ਲਗਾਉਂਦੇ, ਮਤਲਬ ਸਾਢੇ ਅੱਠ ਤੇ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਪਲੇਟਾਂ ਵੈਸੇ ਪਾਉਣੀਆਂ ਦੱਸ ਦੂੰਗੀ ਜ਼ਰੂਰ, ਠੀਕ ਹੈ, ਵੀ ਕਿੰਨੇ ਇੰਚ ਤੇ ਪੈਣੀਆਂ ਸੀ। ਤੇ ਇੱਥੋਂ ਹਿੱਪ ਤੋਂ ਇਹਨਾਂ ਦੀ ਫਿਟਿੰਗ ਹੈਗੀ ਹੈ ਜੀ ਵੀਹ ਇੰਚ, ਠੀਕ ਹੈ। ਆਪਾਂ ਦਸ ਇੰਚ ਤੇ ਨਿਸ਼ਾਨ ਲਗਾ ਲਿਆ, ਠੀਕ ਹੈ। ਹੁਣ ਆਪਾਂ ਕੀ ਕਰਨਾ, ਦੇਖੋ ਜਿਹੜਾ ਆਹ ਆਪਾਂ ਅਠਾਰਾਂ ਇੰਚ ਤੇ ਨਿਸ਼ਾਨ ਲਗਾਇਆ ਨਾ, ਇਹ ਆ ਫਿਟਿੰਗ ਦਾ ਨਿਸ਼ਾਨ, ਇੱਥੋਂ ਹੀ ਆਪਾਂ ਤਿੰਨ ਇੰਚ ਤੇ ਇੱਕ ਨਿਸ਼ਾਨ ਲਗਾਉਣਾ।
ਹੁਣ ਜਿਹੜਾ ਆਪਾਂ ਤਿੰਨ ਇੰਚ ਤੇ ਨਿਸ਼ਾਨ ਲਗਾਇਆ ਨਾ, ਇਹਨੂੰ ਆਪਾਂ ਇਦਾਂ ਸਿੱਧਾ ਕਰ ਲੈਣਾ, ਠੀਕ ਹੈ ਜੀ। ਹੁਣ ਜਦੋਂ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਵਾਂਗੇ ਨਾ, ਆਪਾਂ ਉੱਪਰੋਂ ਨਹੀਂ ਲਗਾਉਣਾ ਹੈਗਾ, ਠੀਕ ਹੈ। ਇਸ ਤਰੀਕੇ ਨਾਲ ਨਹੀਂ ਆਪਾਂ ਨੇ ਲਗਾਉਣਾ, ਇਹਦੇ ਨਾਲ ਕੀ ਹੁੰਦਾ, ਸਾਡੀ ਫਿਟਿੰਗ ਦਬ ਜਾਂਦੀ ਹੈ। ਜਿਹੜਾ ਆਪਾਂ ਤਿੰਨ ਇੰਚ ਨੀਚੇ ਨਿਸ਼ਾਨ ਲਗਾਇਆ, ਆਪਾਂ ਫਿਟਿੰਗ ਦਾ ਨਿਸ਼ਾਨ ਉਹਦੇ ਤੋਂ ਦੇਣਾ, ਠੀਕ ਹੈ ਜੀ। ਇਹ ਇੱਥੋਂ ਦੇਣਾ। ਹੁਣ ਆਪਾਂ ਨੂੰ ਥੋੜੀ ਜਿਹੀ ਜਗ੍ਹਾ ਹੋਰ ਮਿਲ ਜੂਗੀ, ਇੱਥੋਂ ਆਪਣੀ ਫਿਟਿੰਗ ਦਬੂਗੀ ਨਹੀਂ, ਠੀਕ ਆ। ਤੇ ਹੁਣ ਜਿਹੜਾ ਤਿੰਨ ਇੰਚ ਦਾ ਨਿਸ਼ਾਨ ਆ, ਬਸ ਆਪਾਂ ਇੱਥੋਂ ਫਿਟਿੰਗ ਦਾ ਨਿਸ਼ਾਨ ਦੇ ਦਿਓ ਤੇ ਜਿਹੜਾ ਉੱਪਰੋਂ ਹੈਗਾ ਉੱਥੋਂ ਆਪਾਂ ਅੱਧਾ ਇੰਚ ਘਟਾ ਦਿਓ, ਠੀਕ ਹੈ ਜੀ। ਇਹ ਫਿਰ ਹੁਣ ਸਾਡੀ ਫਿਟਿੰਗ 'ਚ ਕੋਈ ਫਰਕ ਨਹੀਂ ਪੈਣਾ, ਬਸ ਸਾਡੀ ਫਿਟਿੰਗ ਸਗੋਂ ਦਬੂਗੀ ਨਹੀਂ, ਨਾਲੇ ਆਪਣੇ ਅੰਡਰ ਆਰਮਸ ਦੇ ਨੀਚੇ ਝੋਲ ਨਹੀਂ ਪਊਗਾ, ਠੀਕ ਹੈ। ਹੁਣ ਦੇਖੋ ਆਪਾਂ ਮੋਢੇ ਦਾ ਨਿਸ਼ਾਨ ਕਿਵੇਂ ਲਗਾਉਣਾ। ਜਿਹੜਾ ਆਪਾਂ ਆਹ ਹਾਫ ਕਰਕੇ ਨਿਸ਼ਾਨ ਲਗਾਇਆ ਨਾ ਸਾਢੇ ਤਿੰਨ ਇੰਚ ਤੇ, ਇੱਥੋਂ ਆਪਾਂ ਗੋਲਾਈ ਦੇਣੀ ਹੁੰਦੀ ਆ, ਠੀਕ ਆ, ਮੋਢੇ ਦੀ। ਜਿਹੜਾ ਆਪਾਂ ਅੱਧਾ ਇੰਚ ਘਟਾ ਕੇ ਨਿਸ਼ਾਨ ਲਗਾਇਆ, ਉਹਦੇ ਤੋਂ ਆਪਾਂ ਫਰੰਟ ਵਾਲੇ ਪੱਲੇ ਦੀ ਦੇਣੀ ਆ, ਤੇ ਜਿਹੜਾ ਆਪਾਂ ਬਾਹਰਲੇ ਪਾਸੇ ਨਿਸ਼ਾਨ ਲਗਾਇਆ ਉਹਦੇ ਤੋਂ ਆਪਾਂ ਬੈਕ ਵਾਲੇ ਪੱਲੇ ਦੀ ਦੇਣੀ ਆ, ਠੀਕ ਹੈ, ਗੋਲਾਈ। ਬਸ ਹੁਣ ਦੇਖੋ ਆਪਾਂ ਜਿਹੜਾ ਅੱਧਾ ਇੰਚ ਘਟਾ ਕੇ ਲਗਾਇਆ ਉਹਦੇ ਤੋਂ ਆਪਾਂ ਫਰੰਟ ਵਾਲੇ ਮੋਢੇ ਦੀ ਗੋਲਾਈ ਦੇਵਾਂਗੇ, ਠੀਕ ਹੈ ਜੀ।
ਬਸ ਘਟਾਉਣ ਦਾ ਮਕਸਦ ਇਹੀ ਹੁੰਦਾ ਤਾਂ ਕਿ ਆਪਾਂ ਫਰੰਟ ਵਾਲੇ ਪੱਲੇ ਦੀ ਜਿਹੜੀ ਹੈਗੀ ਆ ਗੁਲਾਈ ਆ ਉਹ ਆਪਾਂ ਨੂੰ ਪਤਾ ਲੱਗ ਜਾਏ ਆਪਾਂ ਕਿੱਥੋਂ ਦੇਣੀ ਆ, ਠੀਕ ਆ। ਹੁਣ ਫਰੰਟ ਵਾਲੇ ਪੱਲੇ ਦੀ ਗੁਲਾਈ ਜਿਹੜੀ ਹੈਗੀ ਥੋੜ੍ਹੀ ਜਿਹੀ ਅੰਦਰ ਵਾਲੇ ਪਾਸੇ ਨੂੰ ਚਲੀ ਗਈ ਔਰ ਜਿਹੜਾ ਬੈਕ ਵਾਲਾ ਪੱਲਾ ਉਹਦੀ ਥੋੜ੍ਹੀ ਜਿਹੀ ਬਾਹਰਲੇ ਵਾਲੇ ਪਾਸੇ ਨੂੰ ਚਲੀ ਗਈ, ਠੀਕ ਹੈ ਜੀ। ਇਹ ਜਿਹੜੀ ਗੁਲਾਈ ਆ ਬਿਲਕੁਲ ਸਹੀ ਪੈਂਦੀ ਹੁੰਦੀ ਆ। ਤੇ ਹੁਣ ਆਪਾਂ ਇੱਥੋਂ ਹਿੱਪ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ। ਤੇ ਇਸ ਤਰੀਕੇ ਨਾਲ ਜਿਹੜੇ ਹੈਗੇ ਨੇ ਆਪਾਂ ਸਾਰੇ ਨਿਸ਼ਾਨ ਲਗਾ ਲੈਣੇ ਨੇ ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਹੁਣ ਆਪਾਂ ਪਹਿਲਾਂ ਬੈਕ ਵਾਲੇ ਪੱਲੇ ਦੀ ਬਾਹਰ ਵਾਲਾ ਜਿਹੜਾ ਆਪਾਂ ਨਿਸ਼ਾਨ ਲੱਗਿਆ ਉਹਦੇ ਤੋਂ ਕਟਿੰਗ ਕਰਨੀ ਹੈ, ਠੀਕ ਹੈ ਜੀ। ਫਰੰਟ ਵਾਲੇ ਪੱਲੇ ਦੀ ਜਿਹੜੀ ਹੈਗੀ ਆਪਾਂ ਉਹ ਬਾਅਦ ਚੋਂ ਕਰਾਂਗੇ, ਜਿਹੜੀ ਆਪਾਂ ਕਾਟ ਪਾਉਣੀ ਆ ਹਜੇ, ਠੀਕ ਆ। ਤੇ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣੀ ਹੈ ਇਹਦੀ, ਠੀਕ ਹੈ। ਦੇਖੋ ਆਪਾਂ ਮਾਰਜਨ ਜਿਹੜਾ ਹੈਗਾ ਉਹ ਜ਼ਿਆਦਾ ਹੀ ਰੱਖ ਲਿਆ ਸੀ ਕਿਉਂਕਿ ਇਹ semi stitch suit ਸੀ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਵੀ ਆਪਾਂ ਰੱਖਣਾ ਮਾਰਜਨ ਆਪਾਂ ਰੱਖ ਕੇ ਬਾਕੀ ਜਿਹੜਾ ਕੱਪੜਾ ਹੈਗਾ ਉਹ ਕਟਿੰਗ ਕਰ ਦੇਣਾ, ਠੀਕ ਹੈ। ਮੈਂ ਇਹਦੇ ਵਿੱਚ ਤਾਂ ਹੀ ਤੁਹਾਨੂੰ ਦੱਸਿਆ ਨਹੀਂ ਹੈਗਾ ਵੀ ਘੇਰੇ ਲਈ ਆਪਾਂ ਵੱਧ ਕਿੰਨਾ ਉਤਾਰਨਾ। ਆਪਾਂ ਵੈਸੇ ਘੇਰੇ ਲਈ ਜਿਹੜਾ ਹੈਗਾ ਦੋਨੋਂ ਸਾਈਡ ਤੇ ਡੇਢ ਡੇਢ ਇੰਚ ਜ਼ਿਆਦਾ ਉਤਾਰਨਾ ਹੁੰਦਾ, ਮਤਲਬ ਕਿ ਟੋਟਲ ਤਿੰਨ ਇੰਚ ਜ਼ਿਆਦਾ ਉਤਾਰਨਾ ਹੁੰਦਾ। ਜੇ ਆਪਾਂ ਪਾਈਪਿੰਗ ਕੱਢਣੀ ਹੋਵੇ ਤਾਂ ਆਪਾਂ ਢਾਈ ਤਿੰਨ ਵੀ ਲੈ ਸਕਦੇ ਹਾਂ, ਹਨਾ, ਦੋਨੇ ਪਾਸੇ। ਤੇ ਇੱਦਾਂ ਆਪਾਂ ਕੱਟ ਜਿਹੜੇ ਹੈਗੇ ਨੇ ਉਹ ਜ਼ਰੂਰ ਲਗਾਉਣੇ ਨੇ, ਠੀਕ ਹੈ ਜੀ। ਫਿਰ ਆਪਣੀ ਫਿਟਿੰਗ ਜਿਹੜੀ ਹੈਗੀ ਉਹ ਬਿਲਕੁਲ ਸਹੀ ਆਉਂਦੀ ਹੈ ਕੱਟ ਨਾਲ ਕੱਟ ਮਿਲਾ ਕੇ। ਹੁਣ ਆਪਾਂ ਇੱਥੋਂ ਜਿਹੜਾ ਕੱਪੜਾ ਹੈਗਾ ਵਾਧੂ ਉਹ ਆਪਾਂ ਉਤਾਰ ਦੇਣਾ, ਠੀਕ ਹੈ ਜੀ, ਬਾਅਦ ਚੋਂ। ਤੇ ਹੁਣ ਦੇਖੋ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜੇ ਪੱਲੇ ਹੈਗੇ ਨੇ ਉਹ ਫਰੰਟ ਵਾਲੇ ਅਲੱਗ ਕਰ ਲੈਣੇ ਨੇ ਔਰ ਬੈਕ ਵਾਲੇ ਜਿਹੜੇ ਹੈਗੇ ਨੇ ਉਹ ਅਲੱਗ ਕਰ ਲੈਣੇ ਨੇ, ਕਿਉਂਕਿ ਹੁਣ ਆਪਾਂ ਮੂਹਰਲੇ ਪੱਲੇ ਦੇ ਵਿੱਚ ਜਿਹੜੀ ਕਾਟ ਹੈਗੀ ਆ ਉਹ ਪਾਵਾਂਗੇ। ਦੇਖੋ ਤੁਸੀਂ ਇੱਦਾਂ ਪੱਲੇ ਜਿਹੜੇ ਹੈਗੇ ਨੇ ਉਹ ਚੱਕ ਹੀ ਲਿਆ ਕਰੋ, ਕਿਉਂਕਿ ਨਾ ਕਈ ਵਾਰੀ ਬੈਕ ਵਾਲੇ ਪੱਲਿਆਂ ਦੇ ਵਿੱਚ ਵੀ ਕਾਟ ਪੈ ਜਾਂਦੀ ਹੁੰਦੀ ਆ। ਜੇ ਤੁਹਾਡੀ ਬੈਕ ਵਾਲੇ ਪੱਲੇ 'ਚ ਕਾਟ ਪੈ ਗਈ ਤਾਂ ਤੁਹਾਡੇ ਖਿੱਚ ਜਿਹੜੀ ਹੈਗੀ ਆ ਫਿਰ ਉਹ ਪਊਗੀ, ਠੀਕ ਹੈ। ਨਾਲੇ ਫਿਰ ਮੋਢਾ ਜਿਹੜਾ ਹੈਗਾ ਤੁਹਾਡਾ ਜ਼ਿਆਦਾ ਵੱਡਾ ਹੋ ਜਾਊਗਾ ਜੇ ਤੁਸੀਂ ਬੈਕ ਵਾਲੇ ਪੱਲਿਆਂ 'ਚ ਵੀ ਕਾਟ ਪਾਤੀ। ਇਸੇ ਲਈ ਬੈਕ ਵਾਲੇ ਪੱਲਿਆਂ 'ਚ ਕਾਟ ਨਹੀਂ ਪੈਂਦੀ ਹੁੰਦੀ ਹੈਗੀ, ਠੀਕ ਹੈ ਜੀ। ਫਿਰ ਮੋਢਾ ਵੀ ਸਾਡਾ ਜ਼ਿਆਦਾ ਲੱਫ ਜਾਂਦਾ ਹੁੰਦਾ, ਸਿਰਫ ਫਰੰਟ ਵਾਲੇ ਪੱਲੇ 'ਚ ਹੀ ਕਾਟ ਪੈਂਦੀ ਹੁੰਦੀ ਆ। ਹੁਣ ਦੇਖੋ ਆਪਾਂ ਇੱਦਾਂ ਜਿਹੜਾ ਪੱਲੇ ਹੈਗੇ ਨੇ ਲਾਈਨਿੰਗ ਵਾਲਾ ਔਰ ਜਿਹੜਾ ਫਰੰਟ ਵਾਲਾ ਪੱਲਾ ਹੈਗਾ ਮੇਨ ਫੈਬਰਿਕ ਦਾ, ਉਹ ਆਪਾਂ ਇਸ ਤਰੀਕੇ ਨਾਲ ਜੋੜ ਕੇ ਰੱਖ ਲੈਣਾ ਤੇ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਏ ਸੀਗੇ ਫਰੰਟ ਵਾਲੇ ਪੱਲੇ ਦੀ ਕਾਟ ਦੇ, ਉਹ ਆਪਾਂ ਉਤਾਰ ਦੇਣਾ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਜੇ ਤੁਹਾਡਾ ਨੈਕ ਬੈਕ ਵਾਲੀ ਸਾਈਡ ਜਾਂਦਾ ਨਾ ਤਾਂ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਅੱਧੇ ਪੌਣੇ ਇੰਚ ਦੀ ਕਾਟ ਪਾ ਦੇਣੀ ਆ। ਦੇਖੋ ਕਾਟ ਪਾਉਣ ਨਾਲ ਜਿਹੜਾ ਹੈਗਾ ਸਾਡਾ ਮੋਢਾ ਨਹੀਂ ਘਟੂਗਾ ਬਿਲਕੁਲ ਵੀ, ਸਗੋਂ ਜਿਹੜੀ ਤੁਹਾਡੀ ਫਿਟਿੰਗ ਹੈਗੀ ਉਹ ਬਿਲਕੁਲ ਪ੍ਰੋਪਰ ਆ ਜਾਂਦੀ ਹੁੰਦੀ ਆ, ਠੀਕ ਹੈ। ਆਪਾਂ ਇਸ ਤਰੀਕੇ ਨਾਲ ਦੋਨੋਂ ਪੱਲੇ ਜਿਹੜੇ ਹੈਗੇ ਨੇ ਉਹ ਜੋੜ ਕੇ ਰੱਖ ਲਏ ਨੇ ਤੇ ਆਪਾਂ ਅੱਧੇ ਪੌਣੇ ਇੰਚ ਦੀ ਜਿਹੜੀ ਹੈਗੀ ਕਾਟ ਉਹ ਪਾ ਦੇਣੀ ਆ, ਆਪਾਂ ਕੱਪੜਾ ਮਤਲਬ ਕਿ ਉਤਾਰ ਦੇਣਾ, ਠੀਕ ਹੈ ਜੀ।
ਹੁਣ ਦੇਖੋ ਆਪਾਂ ਪਲੇਟਸ ਦੇ ਨਿਸ਼ਾਨ ਕਿਵੇਂ ਲਾਉਣੇ ਨੇ। ਪਹਿਲਾਂ ਤੁਸੀਂ ਪੱਲੇ ਦੇ ਵਿੱਚ ਕਾਟ ਪਾਉਣੀ ਆ, ਉਸ ਤੋਂ ਬਾਅਦ ਜਿਹੜੀਆਂ ਪਲੇਟਸ ਨੇਗੀਆਂ ਉਹ ਫੇਰ ਪਾਉਣੀਆਂ ਨੇ, ਠੀਕ ਹੈ ਜੀ। ਤੇ ਕਿਉਂਕਿ ਆਪਣੇ ਕਾਟ ਪੈ ਜੂ, ਨਹੀਂ ਤਾਂ ਫਿਰ ਪਲੇਟ ਉੱਪਰ ਚੜ੍ਹਨ ਲੱਗ ਜੂਗੀ। ਇੱਦਾਂ ਆਪਾਂ ਸਾਢੇ ਗਿਆਰਾਂ ਇੰਚ ਲੰਬੀ ਜਿਹੜੀ ਹੈਗੀ ਆ ਨੀਚੇ ਨੂੰ ਪਲੇਟ ਲੈਣੀ ਆ ਤੇ ਇਸ ਤਰੀਕੇ ਨਾਲ ਤੁਸੀਂ ਸਾਢੇ ਤਿੰਨ ਲੈ ਸਕਦੇ ਹੋ ਇੱਧਰੋਂ। ਜੇ ਤੁਹਾਡੀ ਫਿਟਿੰਗ ਜਿਹੜੀ ਹੈਗੀ ਹੈ ਜ਼ਿਆਦਾ ਹੈਗੀ ਹੈ ਤਾਂ ਤੁਸੀਂ ਚਾਰ ਦਾ ਵੀ ਗੈਪ ਦੇ ਸਕਦੇ ਹੋ, ਠੀਕ ਹੈ ਜੀ। ਤੇ ਇੱਦਾਂ ਤੁਸੀਂ ਸਾਢੇ ਤਿੰਨ ਇੰਚ ਤੇ ਜਾਂ ਤੁਸੀਂ ਚਾਰ ਇੰਚ ਤੇ ਲਗਾ ਲਓ, ਇੰਨਾ ਕੋਈ ਚੱਕਰ ਨਹੀਂ ਹੁੰਦਾ, ਠੀਕ ਹੈ।
ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਮਿਲਾ ਦੇਣਾ, ਠੀਕ ਹੈ, ਨੀਚੇ ਵਾਲੀ ਸਾਈਡ ਤੇ, ਠੀਕ ਹੈ ਜੀ। ਤੇ ਹੁਣ ਦੇਖੋ ਇਧਰੋਂ ਆਪਾਂ ਦੋ ਇੰਚ ਲਵਾਂਗੇ ਸਾਈਡ ਵਾਲੀਆਂ ਪਲੇਟਾਂ ਪਾਉਣ ਲਈ, ਠੀਕ ਹੈ। ਇਹ ਜਿਹੜੀ ਹੈਗੀ ਆਪਾਂ ਬਿਲਕੁਲ ਆ ਫਿਟਿੰਗ ਵਾਲੀ ਨਿਸ਼ਾਨੀ ਦੇ ਸਾਹਮਣੇ ਨਹੀਂ ਕੱਢਣੀ ਹੈਗੀ, ਥੋੜ੍ਹੀ ਜਿਹੀ ਨੀਚੇ ਨੂੰ ਕਰਕੇ ਕੱਢਣੀ ਹੁੰਦੀ ਆ ਪਲੇਟ, ਕਿਉਂਕਿ ਜੇ ਬਿਲਕੁਲ ਸੈਂਟਰ ਦੇ ਵਿੱਚ ਨਿਸ਼ਾਨ ਲੱਗ ਗਿਆ ਨਾ ਜਿੱਥੋਂ ਆਪਣੀ ਫਿਟਿੰਗ ਆ, ਫਿਰ ਇਹ ਇੱਥੋਂ ਉੱਚਾ ਜਿਹਾ ਚੱਕਿਆ ਜਾਊਗਾ ਕੱਪੜਾ, ਠੀਕ ਹੈ ਜੀ। ਤੇ ਇਹ ਦੋਨਾਂ ਪਲੇਟਾਂ ਦਾ ਆਪਾਂ ਸੈਂਟਰ ਕਰ ਲੈਣਾ ਤੇ ਇੱਦਾਂ ਆਪਾਂ ਡੇਢ ਇੰਚ ਤੇ ਨਿਸ਼ਾਨ ਲਗਾ ਲੈਣਾ, ਠੀਕ ਹੈ। ਜੇ ਫਿਟਿੰਗ ਜ਼ਿਆਦਾ ਹੋਵੇ ਤਾਂ ਆਪਾਂ ਦੋ ਤੇ ਵੀ ਲਗਾ ਸਕਦੇ ਹਾਂ। ਹੁਣ ਜਿਹੜਾ ਆਪਾਂ ਮੋਢੇ ਦਾ ਨਿਸ਼ਾਨ ਲਗਾਇਆ ਸੀ ਸੈਂਟਰ ਦੇ ਵਿੱਚ, ਉਹਦੇ ਨਾਲ ਆਪਾਂ ਇਸ ਤਰੀਕੇ ਨਾਲ ਇਹਨੂੰ ਮਿਲਾ ਲੈਣਾ ਤੇ ਪਲੇਟ ਜਿਹੜੀ ਹੈਗੀ ਉਹ ਸਿੱਧੀ ਕਰ ਲੈਣੀ ਹੈ, ਠੀਕ ਹੈ ਜੀ। ਤੇ ਦੇਖੋ ਇਹ ਸੀਗੀ ਸੈਮੀ ਸਟਿਚ ਕੁੜਤੀ ਦੀ ਆਪਾਂ ਕਟਿੰਗ ਕਿਸ ਤਰੀਕੇ ਨਾਲ ਕਰਨੀ ਹੈ। ਪਹਿਲਾਂ ਆਪਾਂ ਸਾਰਾ ਕੱਪੜਾ ਖੋਲ ਲੈਣਾ। ਹੁਣ ਦੇਖੋ ਮੋਢੇ ਜਿਹੜੇ ਹੈਗੇ ਨੇ ਉਹ ਆਪਾਂ ਲਗਭਗ ਸਾਢੇ ਕੁ ਤਿੰਨ ਇੰਚ ਚੌੜੇ ਨਿਕਲੇ ਆਏ ਨੇ ਉੱਪਰ ਵਾਲੀ ਸਾਈਡ ਤੋਂ, ਜਿਹੜੀ ਆਪਣੀ ਮੋਢੇ ਵਾਲੀ ਸਿਲਾਈ ਹੁੰਦੀ ਹੈ ਨਾ। ਜੇ ਤੁਹਾਡਾ ਸੂਟ ਲਾਈਨਿੰਗ ਵਾਲਾ ਹੈਗਾ ਤਾਂ ਤੁਸੀਂ ਲਾਈਨਿੰਗ ਦੇ ਹਿਸਾਬ ਨਾਲ ਨਿਸ਼ਾਨ ਲਗਾ ਸਕਦੇ ਹੋ। ਜੇ ਤੁਹਾਡਾ ਸੂਟ ਵਿਦਆਊਟ ਲਾਈਨਿੰਗ ਆ ਤਾਂ ਤੁਸੀਂ ਕੋਈ ਵੀ ਪੇਪਰ ਰੱਖ ਲਓ ਨੀਚੇ, ਫਿਰ ਉਹਦਾ ਜਿਵੇਂ ਮੈਂ ਦੱਸਿਆ ਗਲੇ ਤੋਂ ਨਿਸ਼ਾਨ ਸਿੱਧਾ ਕਰਕੇ ਫਿਰ ਤੀਰਾ ਨਾਪ ਲਓ, ਠੀਕ ਹੈ।
ਤੇ ਹੁਣ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ, ਠੀਕ ਹੈ।
ਉਸ ਹਿਸਾਬ ਨਾਲ ਤੀਰੇ ਦਾ ਨਿਸ਼ਾਨ ਲਗਾਉਣਾ ਫਿਰ ਸੌਖਾ ਹੋ ਜਾਂਦਾ ਹੁੰਦਾ, ਠੀਕ ਹੈ ਜੀ।
ਮੈਂ ਕੱਪੜਾ ਜਿਹੜਾ ਹੈਗਾ ਇਸ ਤਰੀਕੇ ਨਾਲ ਇਹਨੂੰ ਟੂ ਫੋਲਡ ਕਰ ਲਿਆ ਤੇ ਇਹਦੇ ਉੱਪਰ ਦੂਸਰਾ ਜਿਹੜਾ ਹੈਗਾ ਪੱਲਾ ਰੱਖ ਲਿਆ ਦੂਸਰੀ ਬਾਂਹ ਦਾ,
ਤੇ ਹੁਣ ਆਪਾਂ ਤੁਹਾਨੂੰ ਬਾਹਾਂ ਦੀ ਕਟਿੰਗ ਕਰਨਾ ਦੱਸਾਂਗੇ। ਤੇ ਇੱਦਾਂ ਆਪਾਂ ਕੱਪੜੇ ਨੂੰ ਟੂ ਫੋਲਡ ਕਰਕੇ ਰੱਖ ਲੈਣਾਗਾ ਇੱਕ ਦੂਸਰੇ ਦੇ ਉੱਪਰ, ਠੀਕ ਹੈ।
ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਜਿਹੜਾ ਹੈਗਾ ਉਹ ਸੈੱਟ ਕਰਕੇ ਰੱਖ ਲੈਣੇ ਨੇ ਦੋਨੋਂ ਪੱਲੇ ਜੋੜ ਕੇ।
ਤੇ ਮੋਢਾ ਜਿਹੜਾ ਹੈਗਾ ਆਪਾਂ ਲਗਭਗ ਆਪਾਂ ਨੂੰ ਦਸ ਜਾਂ ਸਾਢੇ ਦਸ ਇੰਚ ਕੱਪੜਾ ਚਾਹੀਦਾ ਹੁੰਦਾ, ਉਹਦੇ ਅੰਡਰ ਆਪਣਾ ਮੋਢਾ ਜਿਹੜਾ ਹੈਗਾ ਫਿਰ ਆਪਣਾ ਇੰਨੇ ਫਿਟਿੰਗ ਵਾਲੀਆਂ ਵਾਲਿਆਂ ਦਾ ਆ ਜਾਂਦਾ ਹੁੰਦਾ, ਠੀਕ ਹੈ ਜੀ। ਤੇ ਆਪਾਂ ਕੀ ਕਰਨਾ, ਉੱਪਰੋਂ ਇੱਦਾਂ ਸਿਲਾਈ ਦਾ ਛੱਡ ਦੇਣਾ, ਆਪਾਂ ਮੋਢਾ ਨਾਪਾਂਗੇ ਪਹਿਲਾਂ ਸੂਟ ਤੋਂ, ਫਿਰ ਉਸ ਹਿਸਾਬ ਨਾਲ ਹੀ ਆਪਾਂ ਬਾਂਹ ਦਾ ਮੋਢਾ ਰੱਖਾਂਗੇ, ਠੀਕ ਹੈ ਜੀ। ਉੱਪਰੋਂ ਅੱਧਾ ਇੰਚ ਛੱਡ ਕੇ ਇੱਦਾਂ ਗੁਲਾਈ ਦੇ ਵਿੱਚ ਜਿਹੜਾ ਹੈਗਾ ਆਪਾਂ ਮੋਢਾ ਨਾਪ ਲੈਣਾ। ਤੇ ਦੇਖੋ ਆਪਣਾ ਮੋਢਾ ਜਿਹੜਾ ਹੈਗਾ ਉਹ ਅੱਠ ਇੰਚ ਆ ਰਿਹਾ। ਤੇ ਹੁਣ ਆਪਾਂ ਬਾਂਹ ਦਾ ਜਿਹੜਾ ਮੋਢਾ ਹੈਗਾ ਉਹ ਆਪਾਂ ਅੱਧਾ ਇੰਚ ਘੱਟ ਕਰਕੇ ਲਵਾਂਗੇ, ਠੀਕ ਹੈ। ਉਹ ਤੁਸੀਂ ਦੇਖ ਲਓ ਕਿਉਂ ਆ, ਠੀਕ ਹੈ ਜੀ। ਹੁਣ ਆਪਣਾ ਅੱਠ ਸੀ ਮੋਢਾ, ਆਪਾਂ ਇਸ ਤਰੀਕੇ ਨਾਲ ਸਾਢੇ ਸੱਤ ਤੇ ਨਿਸ਼ਾਨ ਲਗਾਵਾਂਗੇ ਪਹਿਲਾਂ ਬਾਂਹ ਦੇ ਮੋਢੇ ਤੇ, ਠੀਕ ਹੈ। ਤੇ ਹੁਣ ਆਪਾਂ ਤਿੰਨ ਇੰਚ ਦੀ ਕਾਟ ਦਾ ਨਿਸ਼ਾਨ ਲਗਾਵਾਂਗੇ।
ਕਾਟ।
ਜਿਹੜੀ ਹੁੰਦੀ ਆ ਸਾਰੇ ਨਾਪਾਂ ਦੇ ਵਿੱਚ ਤਿੰਨ ਇੰਚ ਤੇ ਹੀ ਪੈਂਦੀ ਹੁੰਦੀ ਆ, ਠੀਕ ਹੈ ਜੀ। ਤੇ ਤਿੰਨ ਇੰਚ ਦੇ ਨਿਸ਼ਾਨ ਤੋਂ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਟੇਢਾ ਕਰ ਲੈਣਾ ਇੰਚੀ ਟੇਪ, ਤੇ ਇਹਦੇ ਸੈਂਟਰ ਦੇ ਵਿੱਚ ਨਿਸ਼ਾਨ ਲਗਾਉਣਾ, ਮੋਢੇ ਦਾ ਹਾਫ ਕਰ ਲੈਣਾ ਆਪਾਂ। ਤੇ ਇਸ ਤਰੀਕੇ ਨਾਲ ਜਿਹੜੀ ਹੈਗੀ ਇਹਦੀ ਸੈਂਟਰ ਤੋਂ ਆਪਾਂ ਗੁਲਾਈ ਦੇਣੀ ਆ। ਜਿਹੜਾ ਆਪਾਂ ਸੈਂਟਰ ਦੇ ਵਿੱਚ ਨਿਸ਼ਾਨ ਲਗਾਇਆ ਉਹ ਲਗਭਗ ਪੌਣੇ ਇੰਚ ਦਾ ਹੀ ਲਗਾਉਣਾ ਚਾਹੀਦਾ ਆਪਾਂ ਨੂੰ, ਕਿਉਂਕਿ ਆਪਾਂ ਫਰੰਟ ਵਾਲੇ ਪੱਲੇ ਵਿੱਚ ਪੌਣੇ ਇੰਚ ਦੀ ਹੀ ਕਾਟ ਪਾਈ ਸੀ, ਹਨਾ। ਤੇ ਇਸ ਤਰੀਕੇ ਨਾਲ ਆਪਾਂ ਜਿੰਨਾ ਵੀ ਪੌਂਚਾ ਹੈਗਾ ਉਹ ਰੱਖ ਕੇ ਔਰ ਮਾਰਜਨ ਰੱਖ ਕੇ ਆਪਾਂ ਬਾਂਹ ਦਾ ਨਿਸ਼ਾਨ ਲਗਾ ਲੈਣਾ, ਠੀਕ ਹੈ ਜੀ। ਤੇ ਇੱਥੋਂ ਆਪਾਂ ਬਾਂਹ ਦੀ ਜਿਹੜੀ ਹੈਗੀ ਆ ਕਟਿੰਗ ਕਰ ਲੈਣੀ ਆ ਜਿਸ ਹਿਸਾਬ ਨਾਲ ਆਪਾਂ ਗੁਲਾਈ ਦਿੱਤੀ ਆ, ਠੀਕ ਹੈ। ਜਿਹੜੀ ਇਹ ਗੁਲਾਈ ਆਪਾਂ ਪੌਣੇ ਇੰਚ ਤੇ ਹੀ ਦੇਣੀ ਹੁੰਦੀ ਆ, ਠੀਕ ਹੈ। ਤੇ ਇੱਦਾਂ ਆਪਾਂ ਕੀ ਕਰਨਾ, ਉੱਪਰੋਂ ਜਿਹੜੇ ਹੈਗੇ ਨੇ ਪੱਲਾ ਆਪਾਂ ਕੱਢ ਦੇਣਾ ਤੇ ਆਪਾਂ ਦੋਨੋਂ ਪੱਲੇ ਨੇ ਦੇਖੋ ਜਿਹੜੇ ਹੁਣ ਆਪਾਂ ਜੋੜ ਲਏ ਨੇ, ਇੱਕ ਨੀਚੇ ਵਾਲਾ ਹੋ ਗਿਆ, ਹੁਣ ਇੱਕ ਉੱਪਰ ਵਾਲਾ ਹੋ ਗਿਆ, ਠੀਕ ਹੈ। ਹੁਣ ਆਪਾਂ ਇਸ ਤਰੀਕੇ ਨਾਲ ਇਹਨਾਂ ਵਿੱਚ ਕਾਟ ਪਾ ਲੈਣੀ ਆ। ਆਪਾਂ ਇੱਕ ਪੱਲਾ ਜਿਹੜਾ ਹੈਗਾ ਉੱਪਰੋਂ ਚੱਕ ਦਿੱਤਾ ਸੀ, ਠੀਕ ਹੈ, ਕਿਉਂਕਿ ਆਪਾਂ ਇੱਕ ਦੇ ਉੱਪਰ ਇੱਕ ਬਾਂਹ ਰੱਖੀ ਸੀ ਤਾਂ ਕਰਕੇ। ਹੁਣ ਆਪਣੀ ਜਿਹੜੀ ਕਾਟ ਹੈਗੀ ਆ ਉਹ ਬਿਲਕੁਲ ਸਹੀ ਪਈ ਪਊਗੀ ਇਸ ਤਰੀਕੇ ਨਾਲ। ਹੁਣ ਦੇਖੋ ਇਹ ਇੱਕ ਸਾਈਡ ਵਾਲੀ ਬਾਂਹ ਹੋ ਗਈ ਆ, ਠੀਕ ਹੈ। ਇਹ ਔਰ ਇਹ ਆਪਣੀ ਇੱਕ ਸਾਈਡ ਵਾਲੀ ਬਾਂਹ ਹੋ ਗਈ ਹੈ, ਠੀਕ ਹੈ ਜੀ।
ਤੇ ਇਹ ਸੀਗੀ ਜੀ semi stitch suit ਦੀ cutting. ਜੇ ਹੁਣ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਜੇ ਲਾਈਨਿੰਗ ਵਾਲਾ ਹੋਵੇ ਸੂਟ semi stitch ਤਾਂ ਕਿਸ ਤਰੀਕੇ ਨਾਲ cutting ਕਰਨੀ ਹੈ, ਔਰ ਜੇ ਵਿਦਆਊਟ ਲਾਈਨਿੰਗ ਹੋਵੇ ਤਾਂ ਕਿਸ ਤਰੀਕੇ ਨਾਲ ਆਪਾਂ ਤੀਰਾ ਲੈਣਾ ਹੁੰਦਾ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।